ਦਲਜੀਤ ਉਸ ਸੰਸ ਦੇ ਨਸੀਬ ਦਾ ਵਧੀਆ ਵਿਵਾਦ ਬਾਬਾ ਰੰਦ ਦੇ ਦਿੱਤ ਸਫੀ ਸੰਜੀ ਕਾ ਤੋਂ ਸੰਝਾ ਵਾਲੇ ਨੂੰ ਆਪ ਦੀ ਵੱਡੀ ਗੱਲ ਗਲੋਬਲ 스타 ਦਲਜੀਤ ਉਸ ਇਨੀ ਦਿਨੀ ਆਪਣੇ ਇਲੂਮਿਨੇਟੀ ਸ਼ੋ ਨੂੰ ਲੈ ਕੇ ਅੰਤਰਰਾਸ਼ਟਰੀ ਪੱਧਰ ਤੇ ਵੱਲੇ ਵੱਲੇ ਕਰਵਾ ਰਹੇ ਹਨ ਉਥੇ ਹੀ ਦਲਜੀਤ ਤੇ ਇਸ ਸੋ ਨੂੰ ਲੈ ਕੇ ਵਿਵਾਦ ਵੀ ਕਈ ਖੜੇ ਹੋ ਰਹੇ ਹਨ ਤਰਸਲ ਰੈਪਰ ਨਸੀਬ ਲੌਂਦਲ ਜੀ ਤੇ ਇਲੂਮਿਨਾਟੀ ਸ਼ੋਅ ਤੇ ਲਗਾਤਾਰ ਕਮੈਂਟ ਕਰਕੇ ਉਸ ਖਿਲਾਫ ਪੋਸਟਾਂ ਸ਼ੇਅਰ ਕੀਤੀਆਂ ਜਾ ਰਹੀਆਂ ਹਨ ਹੈਰਾਨੀ ਦੀ ਗੱਲ ਇਹ ਹੈ ਕਿ ਦਲਜੀਤ ਦੇ ਜਵਾਬ ਮੰਗਰੂ ਵੀ ਨਸੀਬ ਨਹੀਂ ਚੜਿਆ ਹਾਲ ਹੀ ਚ ਰੈਪਰ ਨਸੀਬ ਨੇ ਇੱਕ ਹੋਰ ਇੰਸਟਾਗ੍ਰam ਪੋਸਟ ਸ਼ੇਅਰ ਕੀਤੀ ਹੈ ਜੇਸਚਰ ਨਸੀਬ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਇੰਸਟਾਗ੍ਰam ਦੀ ਪ੍ਰੋਫਾਈਲ ਤੇ ਗਲੋਬਲ ਸਟਾਰ ਦੀਆਂ ਮਜ਼ਾਕੀਆ ਤਸਵੀਰਾਂ ਲਗਾਈਆਂ ਐਸ ਤੋਂ ਪਹਿਲਾਂ ਰੈਪਰ ਨਸੀਬ ਨੇ ਤੋਂ ਸੰਜਮ ਵਾਲੀ ਦੀ ਭਾਰਤੀ ਨਾਲ ਵੀ ਇੱਕ ਵੀਡੀਓ ਸ਼ੇਅਰ ਕੀਤੀ ਸੀ ਜਿਸ ਦਾ ਉਸ ਵੱਲੋਂ ਖੂਬ ਮਜ਼ਾਕ ਪਨਾਇਆ ਗਿਆ ਸੀ ਹਾਲਾਂਕਿ ਪੋਸਟ ਸ਼ੇਅਰ ਕਰਨ ਮੰਗਰੂਕੁਜ਼ ਹੀ ਮਿੰਟਾਂ ਚ ਰੈਪਰ ਨੇ ਇਹ ਪੋਸਟ ਡਿਲੀਟ ਕਰ ਦਿੱਤੀ ਸੀ ਨਸੀਬ ਨੇ ਸਾਰੀਆਂ ਹੱਤਾਂ ਕੀਤੀਆਂ ਪਾਰ ਹੁਣ ਇੱਥੇ ਇਹ ਵੀ ਦੱਸ ਦਈਏ ਕਿ ਰੈਪਰ ਨਸੀਬ ਨੇ ਦਲਜੀਤੋਂ ਸਾਥ ਨੂੰ ਇਲੂਮਿਨਾਟੀ ਸਾਬਿਤ ਕਰਨ ਲਈ ਸਾਰੀਆਂ ਹੱਤਾਂ ਪਾਰ ਕਰ ਦਿੱਤੀਆਂ ਹਨ ਹੁਣ ਨਸੀਬ ਵੱਲੋਂ ਇੱਕ ਗੀਤ ਰਿਲੀਜ਼ ਕੀਤਾ ਗਿਆ ਹੈ ਚੀਸ ਨੂੰ ਸ਼ੇਅਰ ਕਰਦਿਆਂ ਉਸਨੇ ਦੋਸਾਂਝਾਂ ਵਾਲੇ ਨੂੰ ਘੇਰਿਆ ਹੈ। ਹਾਲਾਂਕਿ ਸੋਸ਼ਲ ਮੀਡੀਆ ਤੇ ਲਗਾਤਾਰ ਟਰੋਲ ਹੋਣ ਤੋਂ ਬਾਅਦ ਵੀ ਰੈਪਰ ਨਸੀਬ ਲਗਾਤਾਰ ਗਲੋਬਲ 스타 ਦੀ ਬੁਰੀਾਈ ਕਰਦਾ ਨਜ਼ਰ ਆ ਰਿਹਾ ਹੈ। ਰੈਪਰ ਨਸੀਬ ਨੇ ਦਿਲਜੀਤ ਖਿਲਾਫ ਕਿਉਂ ਛੇੜੀ ਜੰਗ ਰੈਪਰ ਨਸੀਬ ਦਾ ਇਹ ਕਹਿਣਾ ਹੈ ਕਿ ਦਿਲਜੀਤ ਉਸ ਸੰਸਥਾ ਦਾ ਪੁਜਾਰੀ ਹੈ ਉਸਨੇ ਐਨੀ ਤਰੱਕੀ ਸ਼ੈਤਾਨ ਨੂੰ ਆਪਣੀ ਆਤਮਾ ਵੇਚ ਹਾਸਲ ਕੀਤੀ ਹੈ ਇਸ ਤੋਂ ਬਾਅਦ ਹੀ ਇਹ ਸਿਲਸਿਲਾ ਚੱਲੀ ਹੈ ਜਿਸ ਚ ਨਸੀਬ ਬਲੋ ਲਗਾਤਾਰ ਪੋਸਟਾਂ ਸ਼ੇਅਰ ਕਰ ਦਿਲਜੀਤ ਸਣੇ ਉਹਨਾਂ ਦੀ ਮੈਨੇਜਰ ਸੋਨਾਲੀ ਸਿੰਘ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਦਲਜੀਤ ਨੇ ਰੈਪਰ ਨਸੀਬ ਨੂੰ ਦਿੱਤਾ ਮੂਤੋੜ ਜਵਾਬ ਦਲਜੀਤ ਉਸ ਸਾਹਸਪੱਲੋ ਰੈਪਰ ਨਸੀਬ ਨੂੰ ਤਿੱਖਾ ਜਵਾਬ ਦਿੱਤਾ ਗਿਆ ਹੈ ਉਹਨਾਂ ਆਪਣੀ ਸਾਦਗੀ ਭਰੇ ਅੰਦਾਜ਼ ਚ ਕਿਹਾ ਸਭ ਕੋ ਗਿੰਦ ਹੈ ਨਸੀਬ ਵੀਰੇ ਬਹੁਤ ਪਿਆਰ ਤੁਹਾਨੂੰ ਰੱਬ ਤੁਹਾਨੂੰ ਬਹੁਤ ਬਹੁਤ ਤਰੱਕੀ ਦੇਵੇ ਚੜਦੀ ਕਲਾ ਵਿੱਚ ਰੱਖੇ ਉਹ ਆਪ ਹੀ ਬੋਲ ਰਿਹਾ ਹੈ ਤੇ ਆਪ ਹੀ ਜਵਾਬ ਦੇ ਰਿਹਾ ਹੈ ਮੇਰੇ ਵੱਲੋਂ ਸਿਰਫ ਪਿਆਰ ਤੇ ਪਿਆਰ ਸ਼ੁਕਰ ਹੈ ਦਲਜੀਤ ਉਸਾਂ ਨੇ ਬਣਾਇਆ ਕੈਨੇਡਾ ਵਿੱਚ ਰਿਕਾਰਡ ਦਲਜੀਤ ਉਸਾਂ ਦੀ ਗੱਲ ਕਰੀਏ ਤਾਂ ਹਾਲ ਹੀ ਵਿੱਚ ਉਹਨਾਂ ਦਾ ਪੈਨਕੂਵਰ BC ਪਲੇਸ 'ਚ ਸ਼ੋ ਚਰਚਾ ਦਾ ਵਿਸ਼ਾ ਬਣਿਆ ਰਿਹਾ ਹੈ ਇਹ ਸ਼ੋ ਰਾਹੀਂ ਕਲਾਕਾਰ ਨੇ ਖੂਬ ਸੁਰਖੀਆਂ ਬਟੋਰੀਆਂ ਤਰੇਸਲ ਇਸ ਸੋਚ 54000 ਦਰਸ਼ਕਾਂ ਨੇ ਹਾਜ਼ਰੀ ਭਰੀ ਜਿਸ ਤੋਂ ਬਾਦਲ ਜੀ ਤੋਂ ਸਾਥ ਲਗਾਤਾਰ ਚਰਚਾ ਵਿੱਚ ਹਨ ਬੈਨਕੂਵਰ ਪੀਸੀ ਪਲੇਸ ਚ ਭਾਰੀ ਇਕੱਠ ਕਰਕੇ ਦਲਜੀਤ ਨੇ ਆਪਣੇ ਆਪ ਚ ਵੱਡਾ ਰਿਕਾਰਡ ਕਾਇਮ ਕਰਕੇ ਪੰਜਾਬੀਆਂ ਦਾ ਮਾਣ ਵਧਾਇਆ ਹੈ ਆਓ ਹੁਣ ਜਾਣਦੇ ਹਾਂ ਕੀ ਹੈ ਇਲੂਮੀਨਾਟੀ ਖਬਰਾਂ ਮੁਤਾਬਕ ਸੀਕ੍ਰੀਟ ਸੁਸਾਇਟੀ ਤੇ ਇਲੂਮੀਨਾਟੀ ਬੜੀ ਤੇਜ਼ੀ ਨਾਲ ਫੈਲਨੀ ਸਤਾਰਿਆਂ ਵਿਚਾਲੇ ਆਪਣੇ ਪੈਰ ਪਸਾਰ ਰਿਹਾ ਹੈ ਇਹ ਸੁਸਾਇਟੀ ਸ਼ੈਤਾਨ ਲਈ ਕੰਮ ਕਰਦੀ ਹੈ ਇੱਥੇ ਸ਼ੈਤਾਨ ਲੋਕਾਂ ਤੋਂ ਉਹਨਾਂ ਦੀ ਆਤਮਾ ਖਰੀਦਦਾ ਹੈ ਅਤੇ ਇਸ ਦੇ ਬਦਲੇ ਉਹਨਾਂ ਦੀ ਇੱਛਾ ਪੂਰੀ ਕਰਦਾ ਹੈ ਫਿਰ ਬਾਅਦ ਚ ਉਹਨਾਂ ਤੋਂ ਆਪਣੀ ਮਨਮਰਜ਼ੀ ਪੂਰੀ ਕਰਵਾਉਂਦਾ ਹੈ